ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿੰਦਰਾ ਕਾਲਜ ਨੂੰ ਪ੍ਰਾਈਵੇਟ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਮਹਿੰਦਰਾ ਕਾਲਜ ਨੂੰ ਪ੍ਰਾਈਵੇਟ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਸਿੱਖਿਆ ਦਾ ਨਿੱਜੀਕਰਨ ਕਰਨ
ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਪੰਜਾਬ ਸਟੂਡੈਂਟਸ ਯੂਨੀਅਨ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲਜ ਵੇਚਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰੀ ਮਹਿੰਦਰਾ ਕਾਲਜ ਪ੍ਰਾਈਵੇਟ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ। ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਨੂੰ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਜ਼ਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਮਹਿੰਦਰਾ ਕਾਲਜ ਨੂੰ ਪ੍ਰਾਈਵੇਟ ਨਹੀਂ ਹੋਣ ਦੇ।
ਸਾਡੀ ਤੁਹਾਨੂੰ ਗੁਜ਼ਾਰਿਸ਼ ਇਹ ਹੈ ਕਿ ਇਹਨੂੰ ਅਪਲਾਈ ਨਾ ਕੀਤਾ ਜਾਵੇ, ਨਹੀਂ ਫਿਰ ਸਾਡੀ ਮਜਬੂਰੀ ਹੋਊਗੀ, ਅਸੀਂ ਕਾਲਜ ਬੰਦ ਕਰਾਂਗੇ ਜੀ।
ਮਾਈਕ ਕਿਹਦੇ ਕੋਲੇ? ਮਾਈਕ ਮਾਈਕ ਕਿਹਦੇ ਕੋਲੇ ਆ?
ਇਹ ਸਾਡੀਆਂ ਜਿਹੜੀਆਂ ਭਾਵਨਾਵਾਂ ਨੇ ਵਿਦਿਆਰਥੀਆਂ ਦੀਆਂ ਉੱਪਰ ਭੇਜੋ। ਕੋਈ ਅ, ਸਾਥੀਓ, ਗੱਲ ਇਹ ਹੈ, ਅਸੀਂ ਉੱਚ ਸਿੱਖਿਆ ਦੇ ਡੀਪੀਆਈ ਦਫ਼ਤਰ ਨੂੰ ਆਪਣਾ ਮੰਗ ਪੱਤਰ ਭੇਜਿਆ। ਜੇਕਰ ਇਸ ਕਾਲਜ ਦਾ ਜਿਹੜਾ ਆਟੋਨਮਸ ਵਾਲਾ ਫੈਸਲਾ ਉਹ ਵਾਪਸ ਨਹੀਂ ਲੈਂਦੇ, ਤਾਂ ਫਿਰ ਅਸੀਂ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਉਹਦੇ 'ਚ ਚਾਹੇ ਸਾਨੂੰ ਇਸ ਕਾਲਜ ਦੇ ਪੱਕਾ ਮੋਰਚਾ ਲਾਉਣਾ ਪਵੇ। ਇਸ ਸ਼ਹਿਰ ਦੇ ਵਿੱਚ ਕੈਬਨਿਟ ਮਿਨਿਸਟਰ ਨੇ ਡਾਕਟਰ ਬਲਬੀਰ ਸਿੰਘ, ਇੱਥੋਂ ਦੇ ਲੋਕਲ ਐਮਐਲਏ ਨੇ ਕੋਹਲੀ ਸਾਹਿਬ ਨੇ, ਪਠਾਨ ਮਾਜਰਾ ਨੇ, ਇਹਨਾਂ ਇਲਾਕਿਆਂ ਦੇ ਬੱਚੇ ਇਸ ਕਾਲਜ 'ਚ ਪੜ੍ਹਨ ਆਉਂਦੇ ਆ, ਪਰ ਉਹ ਲੋਕ ਚੁੱਪ ਬੈਠੇ ਨੇ। ਅਸੀਂ ਉਹਨਾਂ ਦੇ ਘਰਾਂ ਦਾ ਘਿਰਾਓ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਆਮ ਆਦਮੀ ਪਾਰਟੀ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਤੁਸੀਂ ਹਾਲੇ ਤੱਕ ਚੁੱਪ ਹੋ। ਜੇਕਰ ਇਸ ਪਾਸੇ ਉਹਨਾਂ ਨੇ ਆਪਣੀ ਚੁੱਪੀ ਨਾ ਤੋੜੀ ਤੇ ਫੈਸਲਾ ਵਾਪਸ ਨਾ ਲਿਆ, ਤਾਂ ਇਹ ਵਿਦਿਆਰਥੀਆਂ ਦਾ ਅੰਦੋਲਨ ਆਮ ਲੋਕਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਘਰਾਂ ਦਾ ਘਿਰਾਓ ਹੈ ਜਿਹੜਾ ਉਹ ਵੀ ਕਰਾਂਗੇ। ਤੋ ਇਸ ਲਈ ਅੱਜ ਮੰਗ ਪੱਤਰ ਦੇ ਕੇ ਅਸੀਂ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਫੈਸਲਾ ਨਹੀਂ ਵਾਪਸ ਲਿਆ ਗਿਆ, ਤਾਂ ਅਸੀਂ ਤਿੱਖਾ ਸੰਘਰਸ਼ ਹੈ ਜਿਹੜਾ ਉਹ ਜਾਰੀ ਆਪਣਾ ਉਹਨੂੰ ਕਰਾਂਗੇ।
ਬੇਟਾ, ਕੀ ਨਾਮ ਹੈ ਤੇ ਕਿਸ ਜਥੇਬੰਦੀ ਵੱਲੋਂ ਜਿਹੜਾ ਅੱਜ ਤੁਹਾਡਾ ਪ੍ਰੋਟੈਸਟ ਕੀਤਾ ਜਾ ਰਿਹਾ
ਸਰ, ਮੇਰਾ ਨਾਮ ਗਗਨਜੀਤ ਕੌਰ ਹੈ, ਮੈਂ ਪੀਐਸਯੂ ਵੱਲੋਂ।
ਹੈ? ਕਿ ਕਿਸ ਚੀਜ਼ ਨੂੰ ਮੰਗਾਂ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕਰਦੇ ਹੋ ਤੁਸੀਂ?
ਸਰ, ਸਾਡੀ ਮੰਗ ਇਹ ਹੈ ਕਿ ਯੂਜੀਸੀ ਵੱਲੋਂ ਜੋ ਕਾਲਜ ਪ੍ਰਾਈਵੇਟ ਕਰਨ ਦੇ ਮੰਗ ਰੱਖੀ, ਮਤਲਬ ਉਹਨਾਂ ਨੇ ਕਿਹਾ ਆ ਵੀ ਕਾਲਜ ਇੱਥੇ ਸਾਰੇ ਪ੍ਰਾਈਵੇਟ ਹੋਣਗੇ। ਜ਼ਿਆਦਾਤਰ ਦੇਖਿਆ ਜਾਵੇ ਜੋ ਇੱਥੇ ਜ਼ਿਆਦਾਤਰ ਕਾਲਜ 'ਚ ਉਹ ਸਟੂਡੈਂਟ ਪੜ੍ਹਦੇ ਆ ਜਿਹੜੇ ਪਿੰਡਾਂ ਤੋਂ ਆਉਂਦੇ ਆ। ਪਿੰਡਾਂ ਤੋਂ ਤਾਂ ਆਉਂਦੇ ਆ ਕਿਉਂਕਿ ਵੀ ਜਿਹੜੇ ਉਹਨਾਂ ਦੇ ਮਾਂ ਬਾਪ ਹੈ, ਉਹ ਹਾਲੇ ਤੱਕ ਉਹਨਾਂ ਨੂੰ ਇਹ ਚੀਜ਼ ਹੈ ਵੀ ਇਹ ਇੱਥੇ ਜਿਹੜੇ ਕੋਰਿਸ ਕੋਰਸ ਹੈ, ਮਤਲਬ ਉਹਨਾਂ ਦੀ ਜਿਹੜੀ ਫੀਸ ਹੈ ਉਹ ਘੱਟ ਹੈ। ਹਾਲੇ ਇਹ ਮਤਲਬ ਇਹ ਚੀਜ਼ ਦਾ ਕਿਸੇ ਨੂੰ ਪਤਾ ਨਹੀਂ ਵੀ ਕਾਲਜ ਪ੍ਰਾਈਵੇਟ ਹੋਣ ਜਾ ਰਹੇ ਆ, ਪਿੰਡਾਂ 'ਚ ਨਹੀਂ ਪਤਾ। ਜਦ ਕਿ ਆਪਾਂ ਨੂੰ ਪਤਾ ਵੀ ਇੱਥੇ ਵੀ ਸਟੂਡੈਂਟ ਨੂੰ ਅੱਜ ਜੋ ਅਸੀਂ ਪ੍ਰੋਟੈਸਟ ਕਰਿਆ, ਉਸ 'ਚ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕਾਲਜ ਸਾਰੇ ਪਟਿਆਲਾ ਵਿੱਚ ਦੋ ਕਾਲਜ, ਵੂਮਨ ਕਾਲਜ ਅਤੇ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ, ਇਹ ਪ੍ਰਾਈਵੇਟ ਹੋਣ ਜਾ ਰਿਹਾ ਏ। ਇਸ ਵਿੱਚ ਅਸੀਂ ਹੁਣ ਦੇਖਦੇ ਹਾਂ ਕਿ ਜਿਹੜੇ ਕੋਰਸ ਹੈ, ਉਹਨਾਂ ਦੀ ਜਿਹੜੀ ਫੀਸ ਹੈ ਇੱਥੇ ਬਾਕੀ ਕਾਲਜਾਂ ਨਾਲੋਂ, ਜਿਵੇਂ ਖਾਲਸਾ ਕਾਲਜ ਹੋ ਗਿਆ, ਮੋਦੀ ਕਾਲਜ ਹੋ ਗਿਆ, ਉਹਨਾਂ ਦੀ ਫੀਸ, ਉਹ ਕਿਉਂਕਿ ਪ੍ਰਾਈਵੇਟ ਹੈ, ਉਹਨਾਂ ਦੀ ਫੀਸ ਬਹੁਤ ਜ਼ਿਆਦਾ ਹੈ ਅਤੇ ਇੱਥੇ ਜਿਹੜੇ ਕਾਲਜ ਇਹ ਸਰਕਾਰੀ ਹੋਣ ਕਰਕੇ ਇੱਥੇ ਫੀਸ ਬਹੁਤ ਘੱਟ ਹੈ। ਸਾਡੀ ਇਹੀ ਮੰਗ ਹੈ ਕਿ ਇਹ ਕਾਲਜ ਪ੍ਰਾਈਵੇਟ ਨਾ ਕੀਤਾ ਜਾਵੇ, ਕਿਉਂਕਿ ਇੱਥੇ ਬਹੁਤ ਹੀ ਅੱਧੇ ਤੋਂ ਵੱਧ ਦੇਖਿਆ ਜਾਵੇ ਕਿ ਕਾਲਜ 'ਚ ਜਿਹੜੇ ਕੁੜੀਆਂ ਨੇ, ਕੁੜੀਆਂ ਦੀ ਮਤਲਬ ਗਿਣਤੀ ਬਹੁਤ ਜ਼ਿਆਦਾ ਹੈ ਇੱਥੇ। ਜੇ ਇੱਥੇ ਪ੍ਰਾਈਵੇਟ ਹੋ ਗਿਆ ਇਹ ਕਾਲਜ, ਜਿਹੜੇ ਮਾਂ ਬਾਪ ਨੇ ਉਹਨਾਂ ਨੂੰ ਤਾਂ ਕੁੜੀਆਂ ਨੂੰ ਭੇਜਣਾ ਹੀ ਨਹੀਂ। ਉਹ ਕਹਿਣਗੇ ਵੀ ਅਸੀਂ ਤੁਹਾਡਾ ਅੱਗੇ ਵਾਲੇ ਮਤਲਬ ਕੁੜੀਆਂ ਦੀ ਕਿਹੋ ਜਿਹੀ ਜ਼ਿੰਦਗੀ ਹੁੰਦੀ ਹੈਗੀ, ਉਹਨਾਂ ਸਿਰਫ ਉਹਨਾਂ ਵਿਆਹ ਤੱਕ ਹੀ ਹੁੰਦਾ ਆ ਵੀ ਤੁਹਾਡਾ ਅਸੀਂ ਵਿਆਹ ਕਰਨਾ, ਉੱਥੇ ਹੀ ਬਹੁਤ ਖਰਚਾ ਹੋਣਾ ਹੈ। ਜੇ ਕਾਲਜ ਪ੍ਰਾਈਵੇਟ ਹੋ ਗਿਆ, ਫਿਰ ਤਾਂ ਕੋਈ ਸਿੱਖਿਆ ਨਹੀਂ ਰਹਿ ਜਾਣੀ ਕੁੜੀਆਂ ਲਈ, ਬਹੁਤ ਉਹਨਾਂ ਨੂੰ ਔਖਾ ਹੋ ਜਾਏਗਾ, ਘਰ ਹੀ ਬਿਠਾ ਲੈਣਾ ਹੈ ਮਾਂ ਬਾਪਾਂ ਨੇ। ਕੋਈ ਮਤਲਬ ਐਵੇਂ ਕਹਿ ਸਕਦੇ ਹਾਂ ਆਪਾਂ ਵੀ ਕੁੜੀਆਂ ਜਿਹੜੀਆਂ ਸਿੱਖਿਆ ਤੋਂ ਬਹੁਤ ਵਾਂਝੀਆਂ ਰਹਿ ਜਾਣਗੀਆਂ ਜੇ ਕਾਲਜ ਪ੍ਰਾਈਵੇਟ ਹੋ ਗਏ। ਧੰਨਵਾਦ।
ਭਾਈ, ਕੀ ਨਾਮ ਹੈ ਤੇ ਕਿਹੜੀ ਯੂਨੀਅਨ ਵੱਲੋਂ ਜਿਹੜਾ ਹੈ ਕਿਸ ਜਗ੍ਹਾ ਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਜਨਰਲ ਸਕੱਤਰ ਹਾਂ ਜੀ। ਅੱਜ ਅਸੀਂ ਪੰਜਾਬ ਦੇ ਜਿਹੜੇ ਸਰਕਾਰੀ ਅੱਠ ਕਾਲਜ ਨੇ, ਹੁਸ਼ਿਆਰਪੁਰ ਦਾ ਇੱਕ ਕਾਲਜ ਹੈ, ਮੋਹਾਲੀ ਦਾ ਇੱਕ ਹੈ, ਮਲੇਰਕੋਟਲੇ ਦਾ ਇੱਕ ਹੈ, ਲੁਧਿਆਣੇ ਦੇ ਦੋ ਹੈ, ਇਵੇਂ ਹੀ ਪਟਿਆਲੇ ਦੇ ਦੋ ਨੇ ਸਰਕਾਰੀ, ਮਹਿੰਦਰਾ ਕਾਲਜ ਤੇ ਵੂਮਨ ਕਾਲਜ ਜਿਹੜਾ ਹੈਗਾ। ਇਹਨਾਂ ਨੂੰ ਜਿਹੜਾ ਕੇਂਦਰ ਸਰਕਾਰ ਵੱਲੋਂ ਆਟੋਨਮਸ ਕਾਲਜ, ਯਾਨੀ ਕਿ ਖੁਦ ਮੁਖਤਿਆਰ ਕਾਲਜ ਕਰਕੇ ਪੰਜਾਬੀ ਯੂਨੀਵਰਸਿਟੀ ਨਾਲੋਂ ਤੋੜ ਕੇ ਇਹਦਾ ਨਿੱਜੀਕਰਨ ਕਰਨ ਵਾਲੇ ਪਾਸੇ ਜਾ ਰਿਹਾ ਫੈਸਲਾ ਕਿ ਇਹਨਾਂ ਕਾਲਜਾਂ ਨੂੰ ਹੁਣ ਆਪਣੇ ਹਾਲ ਤੇ ਛੱਡ ਦੇਣਾ, ਤੇ ਸਰਕਾਰ ਸਿੱਖਿਆ ਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਇਹਦੇ ਖਿਲਾਫ ਇਹਨਾਂ ਕਾਲਜਾਂ ਦੇ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਅੱਜ ਅਸੀਂ ਮਹਿੰਦਰਾ ਕਾਲਜ ਦੇ ਵਿੱਚ ਪ੍ਰਿੰਸੀਪਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਪ੍ਰੋਟੈਸਟ ਕਰਕੇ ਕਿ ਜਿਹੜੇ ਉੱਚ ਸਿੱਖਿਆ ਦੇ ਸਾਡੇ ਸੈਕਟਰੀ ਹੈ ਤੇ ਡੀਪੀਆਈ ਆਫਿਸ ਆ, ਉਹਨਾਂ ਨੂੰ ਵਿਦਿਆਰਥੀਆਂ ਵੱਲੋਂ ਇਹ ਸਾਡੀ ਮੰਗ ਭੇਜੀ ਜਾਵੇ ਕਿ ਅਸੀਂ ਇਸ ਕਾਲਜ ਨੂੰ ਖੁਦ ਮੁਖਤਿਆਰ ਕਾਲਜ ਦਾ ਜਿਹੜਾ ਦਰਜਾ ਦੇਣਾ ਉਹਦੇ ਖਿਲਾਫ ਹਾਂ, ਸਾਨੂੰ ਇਹ ਨਹੀਂ ਚਾਹੀਦਾ ਹੈਗਾ, ਸਾਡਾ ਕਾਲਜ ਇਸੇ ਤਰ੍ਹਾਂ ਹੀ ਚੱਲਣਾ ਚਾਹੀਦਾ। ਔਰ ਹਾਲਾਂਕਿ ਕਰਨਾ ਇਹ ਚਾਹੀਦਾ ਕਿ ਸੈਲਫ ਫਾਈਨੈਂਸਡ ਕੋਰਸਾਂ ਦਾ ਸਰਕਾਰੀਕਰਨ ਕੀਤਾ ਜਾਵੇ ਔਰ ਇਸ ਕਾਲਜ ਚੋਂ ਪੀਟੀਏ ਫੰਡ ਵਰਗੇ ਫੰਡ ਹੈ ਜਿਹੜੇ ਉਹ ਬੰਦ ਕੀਤੇ ਜਾਣ। ਤੋ ਇਹ ਅਸੀਂ ਮਹਿੰਦਰਾ ਕਾਲਜ ਦੇ ਵਿੱਚ ਅੱਜ ਦਾ ਪ੍ਰੋਟੈਸਟ ਹੈ ਜਿਹੜਾ ਉਹ ਕਰ ਰਹੇ ਹਾਂ।
ਭਾਈ, ਇਹ ਜਿਹੜਾ ਪ੍ਰੋਟੈਸਟ ਹੈ ਸ- ਪੰਜਾਬ ਸਰਕਾਰ ਦੇ ਖਿਲਾਫ ਹੈ ਜਾਂ ਕੇਂਦਰ ਸਰਕਾਰ?
ਹਾਂਜੀ,
ਕਿਉਂਕਿ ਜਿਹੜੀ ਪਾਲਿਸੀ ਹੈ ਕੇਂਦਰ ਸਰਕਾਰ ਵੱਲੋਂ ਹੈ।
ਬਿਲਕੁਲ ਜੀ, ਸਾਡਾ ਇਹ ਪ੍ਰੋਟੈਸਟ ਖਾਸ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਆ। ਉਹਦਾ ਕਾਰਨ ਕੀ ਹੈ ਕਿ ਸਿੱਖਿਆ ਸਮਵਰਤੀ ਸੂਚੀ 'ਚ ਆ ਜਿਹੜਾ ਇਹ ਸਟੇਟ ਸਬਜੈਕਟ ਵੀ ਹੈ ਤੇ ਸੈਂਟਰਲ ਗਵਰਨਮੈਂਟ ਦੇ ਅੰਡਰ ਵੀ ਹੈ, ਪਰ ਜਿਹੜੀ ਐਨਈਪੀ ਰਾਸ਼ਟਰੀ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਬਣਾਈ ਗਈ ਹੈ, ਉਹਦੇ ਵਿੱਚ ਉਹਨਾਂ ਨੇ ਸਟੇਟ ਦੇ ਰਾਈਟ ਹੈ ਜਿਹੜੇ ਉਹਨਾਂ ਨੂੰ ਕੁਚਲ ਦਿੱਤਾ ਬਿਲਕੁਲ। ਤਾਂ ਇਹ ਸਾਰੀ ਜਿਹੜੀ ਐਜੂਕੇਸ਼ਨ ਦੀ ਪਾਲਿਸੀ ਆ ਉਹ ਸੈਂਟਰ ਦੇ ਅੰਡਰ ਹੋ ਗਈ। ਹਾਲਾਂਕਿ ਪਚਾਸੀ ਪਰਸੈਂਟ ਐਕਸਪੈਂਡੀਚਰ, ਯਾਨੀ ਕਿ ਜਿਹੜਾ ਖਰਚਾ ਕਰਦਾ ਉਹ ਪੰਜਾਬ ਸਰਕਾਰ ਕਰਦੀ ਹੈ। ਸਾਡੀ ਨਾਰਾਜ਼ਗੀ ਪੰਜਾਬ ਸਰਕਾਰ ਨਾਲ ਇਹ ਆ ਕਿ ਕੇਂਦਰ ਸਰਕਾਰ ਤੁਹਾਨੂੰ ਕਲਰਕੀ ਤੱਕ ਸੀਮਤ ਕਰ ਰਹੀ ਆ, ਕਿ ਤੁਹਾਡੀ ਵਿਧਾਨ ਸਭਾ, ਜਿਹਨੂੰ ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮਐਲਏ ਜਿਤਾ ਕੇ ਦਿੱਤੇ, ਤੁਸੀਂ ਚੁੱਪ ਕਰਕੇ ਬੈਠੇ ਹੋ, ਤੁਹਾਡੇ ਤੋਂ ਕੋਈ ਸਟੇਟਮੈਂਟ ਨਹੀਂ ਸਰੀ। ਭਗਵੰਤ ਮਾਨ ਸਾਹਿਬ ਨੇ ਕੋਈ ਬਿਆਨ ਨਹੀਂ ਦਿੱਤਾ। ਹਰਜੋਤ ਬੈਂਸ ਜਿਹੜਾ ਹੈਗਾ, ਉਹਨੂੰ ਤਾਂ ਪੰਜਾਬ ਦੇ ਸਰਕਾਰੀ ਕਾਲਜਾਂ ਦਾ ਨਾਂ ਵੀ ਨਹੀਂ ਪਤਾ ਹੋਣਾ, ਉਹਦੀ ਤਾਂ ਬੁੱਧੀ ਦੀ ਹਾਲਤ ਇਹ ਆ। ਇਸ ਲਈ ਉਹਨਾਂ ਬੰਦਿਆਂ ਨੂੰ ਬਿਲਕੁਲ ਇਸ ਤੇ ਹਾਮੀ ਭਰੀ ਆ ਉਹਨਾਂ ਨੇ ਕੇਂਦਰ ਸਰਕਾਰ ਦੀ ਇਸ ਦੇ ਖਿਲਾਫ। ਪਹਿਲਾਂ ਕੇਂਦਰ ਸਰਕਾਰ ਨੇ ਪੰਜ ਸੌ ਕਰੋੜ ਰੁਪਇਆ ਸਾਡੇ ਸਕੂਲਾਂ ਦਾ ਰੋਕਿਆ। ਇਸ ਲਈ ਹੋਣਾ ਤਾਂ ਇਹ ਚਾਹੀਦਾ ਕਿ ਜਿਹੜੀ ਸਿੱਖਿਆ ਹੈਗੀ ਆ, ਉਹ ਸਟੇਟ ਸਬਜੈਕਟ ਬਣਾਈ ਜਾਵੇ, ਰਾਜਾਂ ਪੰਜਾਬ ਆਪਦੀ ਸਿੱਖਿਆ ਨੀਤੀ ਆਪ ਬਣਾ ਲੂਗਾ। ਪਰ ਪੰਜਾਬ ਸਰਕਾਰ ਦਾ ਵਿਰੋਧ ਵੀ ਅਸੀਂ ਅੱਜ ਨਾਲ ਇਸ ਕਰਕੇ ਕਰ ਰਹੇ ਕਿਉਂਕਿ ਉਹ ਚੁੱਪ ਬੈਠੇ ਨੇ। ਉਹਨਾਂ ਦੀ ਬਿਊਰੋਕ੍ਰੇਸੀ ਜਿਹੜੀ ਹੈਗੀ ਹੈ, ਉਹ ਵਾਇਆ ਕੇਂਦਰ ਸਿੱਧੇ ਸਾਡੇ ਕਾਲਜਾਂ ਨੂੰ ਫਤਵੇ ਜਾਰੀ ਕਰ ਰਹੀ ਹੈ। ਇਸ ਲਈ ਕੇਂਦਰ ਸਰਕਾਰ ਦਾ ਵਿਰੋਧ ਅਸੀਂ ਪਹਿਲੇ ਨੰਬਰ ਤੇ ਕਰ ਰਹੇ ਹਾਂ, ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ, ਉਹਨਾਂ ਦੀ ਚੁੱਪੇ ਕਰਕੇ।
ਮਤਲਬ ਕਿ ਤੁਸੀਂ ਮੀਡੀਏਟਰ ਕਹਿੰਦੇ ਹੋ ਕਿ ਪੰਜਾਬ ਸਰਕਾਰ ਸਾਡੀ ਮੀਡੀਏਟਰ ਬਣੇ, ਪਰ ਕੇਂਦਰ ਸਰਕਾਰ ਨੂੰ ਇਹ ਸਾਰੀ ਗੱਲਬਾਤ ਰੱਖੀ ਉਹਨਾਂ ਦੇ।
ਦੇਖੋ, ਅਸੈਂਬਲੀ ਦਾ ਕੰਮ ਹੀ ਹੈ, ਵਿਧਾਨ ਸਭਾ ਦਾ ਕੰਮ ਹੀ ਇਹ ਆ। ਇੰਡੀਆ ਯੂਨੀਅਨ ਦੀ ਸਟੇਟ ਆ, ਇੰਡੀਆ ਕੋਈ ਇਹ ਨਹੀਂ ਹੈਗਾ।